ਸੀਮਾ, ਕਿੱਥੇ ਗਿਆ?
ਹਾਂਜੀ, ਦੱਸੋ।
ਉਹ ਚੱਲ ਚੱਲੀਏ ਫਿਰ ਮੰਮੀ ਨਾਲ ਵੱਲ।
ਜਾਣੀ ਮੈਨੂੰ ਪਤਾ ਵਾ, ਅੱਜ ਜਾਣਾ ਵਾ। ਤੁਹਾਡੇ ਨਾਲੋਂ ਜ਼ਿਆਦਾ ਮੈਨੂੰ ਚਾਅ ਵਾ।
ਕਿੰਨਾ ਟਾਈਮ ਤੇ ਹੋ ਗਿਆ ਵਾ? ਕਿੰਨਾ ਕੁ ਟਾਈਮ ਲੱਗਣਾ ਤੈਨੂੰ ਹੋਰ?
ਬਸ ਰਸੋਈ ਮੈਂ ਕਰ ਦਿੱਤੀ ਸਾਰੀ ਸਾਫ਼, ਹੁਣ ਰੋਟੀ ਖਵਾ ਦਿੱਤੀ ਮਾਤਾ ਨੂੰ।
ਅੱਛਾ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ, ਉਹ ਤੇਰੇ ਭਰਾ ਨੇ ਗੱਡੀ ਦੀ ਗੱਲ ਕੀਤੀ ਕਿ ਨਹੀਂ ਸ਼ੰਮੀ ਨਾਲ?
ਉਹ ਜਾ ਕੇ ਪਤਾ ਲੱਗੇਗਾ। ਜਿਹੜੀ ਮੈਂ ਗੱਲ ਕਰਨੀ ਉਹ ਮੇਰੀ ਸੁਣ ਲਓ। ਤੁਹਾਡੀ ਮੰਮੀ ਨੂੰ ਮੈਂ ਰੋਟੀ ਖਵਾ ਦਿੱਤੀ ਹੈ, ਦੁਪਹਿਰ ਦੀ ਬਣਾ ਕੇ ਵੇਖ ਲਓ ਰੱਖ ਦਿੱਤੀ ਜੇ। ਇਹ ਨਾ ਕਹੇ ਵੀ ਦੁਪਹਿਰ ਦੀ ਬਣਾ ਕੇ ਨਹੀਂ ਗਈ ਹੈਗੀ।
ਚੱਲ ਵਧੀਆ ਕੀਤਾ, ਚੱਲ ਫਿਰ ਮੰਮੀ ਨੂੰ ਦੱਸ ਦਈਏ।
ਨਹੀਂ, ਤੁਸੀਂ ਗੱਲ ਕਰਨੀ ਸੀ ਨਾ ਵੀ ਅੱਜ ਆਪਾਂ ਜਾਣਾ ਵਾ, ਪਤਾ ਨਾ ਮੰਮਾ ਨੂੰ?
ਉਹ ਨਹੀਂ, ਮੈਂ ਥੋੜਾ ਦੱਸਿਆ ਵਾ, ਹੁਣ ਦੱਸ ਦੇਣਾ, ਕੋਈ ਨਹੀਂ। ਮੰਮੀ ਨੇ ਕੀ ਕਹਿਣਾ, ਨਾ ਜਾਓ।
ਆਪਣੇ ਕਮਰੇ 'ਚ ਆਵਾਜ਼ ਤੇ ਮਾਰੋ।
ਮਾਰਦਾ ਵਾਂ।
ਆਵਾਜ਼ ਮਾਰੋ ਇੱਧਰ।
ਮੰਮੀ।
ਪਤਾ ਨਹੀਂ ਕਿੱਥੋਂ ਬੋਲਣਾ ਵਾ ਮਾਤਾ ਨੇ।
ਅੱਛਾ ਬੈਠੋ, ਤੁਹਾਡੇ ਨਾਲ ਗੱਲ ਕਰਨੀ ਆ ਆਪਾਂ।
ਦੱਸੋ।
ਇੱਥੇ ਬੈਠੋ। ਉਹ ਆਪਾਂ ਚੱਲੇ ਹਾਂ ਹੁਣ।
ਕਿੱਥੇ ਚੱਲੇ ਜੀ?
ਸਹੁਰੇ ਚੱਲੇ ਵਾਂ।
ਅੱਛਾ।
ਤੇ ਹੋ ਗਏ ਸਾਨੂੰ 4 ਦਿਨ ਤੇ ਹੋਏ ਆ ਗਏ। ਹਾਂ। ਤੇ ਚੱਲੀਏ ਹੁਣ ਆਪਾਂ।
ਕਿ ਉੱਥੇ ਕੀ ਪਿਆ ਹੈ?
ਲੈ, ਤੁਸੀਂ ਤੇ ਕਹਿੰਦੇ ਸੀ, ਮੇਰੀ ਗੱਲ ਸੁਣੋ, ਤੁਸੀਂ ਆਪ ਹੀ ਤੇ ਕਹਿੰਦੇ ਸੀ ਵੀ ਤੂੰ ਆਈ ਨਹੀਂ ਵਿਆਹ ਕਰਕੇ ਭਰਾ ਦਾ, ਮੁੜੀ ਨਹੀਂ, ਮੁੜੀ ਨਹੀਂ। ਮੈਂ ਕਿਹਾ ਚੱਲ 4 ਦਿਨ ਕੱਟ ਜਾਂਦੇ ਆ। ਹਾਂ। ਤੇ 4 ਦਿਨ ਹੋ ਗਏ ਆ। ਹੁਣ ਆਪਾਂ ਚੱਲੇ ਘਰ।
ਹਾਂ।
ਰਾਸ਼ਨ ਤੁਹਾਨੂੰ ਪਾ ਦਿੱਤਾ ਮਹੀਨੇ ਦਾ।
ਅੱਛਾ।
ਰੋਟੀ ਮੈਂ ਦੁਪਹਿਰ ਦੀ ਬਣਾ ਦਿੱਤੀ ਆ। ਤੇ ਆਰਾਮ ਨਾਲ ਹੁਣ ਰਹੋ। ਤੇ ਫੇਰ ਜਦੋਂ ਸਾਡਾ ਦਿਲ ਕਰੇਗਾ, ਫੇਰ ਆਪਾਂ ਆਵਾਂਗੇ, ਫੇਰਾ ਮਾਰ ਜਾਂਗੇ ਵਿੱਚ।
ਅੱਛਾ ਧੀਏ, ਮੈਂ ਇੱਥੇ ਇਕੱਲੀ ਰਵਾਂ?
ਲੈ, ਕੱਲੇ ਨੂੰ ਕੀ ਵਾ?
ਦੱਸ ਕਿਉਂ?
ਮੰਮੀ, ਮੇਰੀ ਗੱਲ ਸੁਣੋ, ਜਿਹੜੇ ਲੋਕੀ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕ ਭੇਜਦੇ ਆ, ਕੀ ਗੱਲ ਮਾਂ ਪਿਓ ਉਹਦੇ ਇਕੱਲੇ ਨਹੀਂ ਰਹਿੰਦੇ ਮਗਰੋਂ?
ਉਹ ਧੀਏ ਮਜਬੂਰੀ ਹੁੰਦੀ ਹੈ।
ਮੰਮੀ, ਮੇਰੀ ਸੁਣੋ ਗੱਲ, ਮੇਰੀ ਸੁਣੋ।
ਆ ਤੇ ਉਹ ਤੇ ਪਤਾ ਵੀ ਪਰਦੇਸ ਵਿੱਚ ਰਹਿਣਾ, ਉਹਨਾਂ ਨੇ ਆਣਾ ਨਹੀਂ, ਤੇ ਤੁਸੀਂ ਸ਼ਹਿਰ 'ਚ ਹੋ ਕੇ ਉੱਥੇ ਚੱਲੇ ਜੇ।
ਮੇਰੀ ਗੱਲ ਸੁਣੋ, ਆਪਾਂ ਤੁਹਾਡੇ ਲਾਗੇ ਹੀ ਆ, ਤੁਸੀਂ ਜਦੋਂ ਫੋਨ ਕਰੋਗੇ ਆਪਾਂ ਆ ਜਾਇਆ ਕਰਾਂਗੇ।
ਤੇ ਵਿੱਚ ਆਹ ਫੜੋ ਨਾਲੇ ਨਾ, ਆ ਜਿਓ।
ਆਹ ਫੜੋ, ਫੋਨ ਰੱਖ ਲਓ, ਮੈਂ ਰਿਚਾਰਜ ਕਰਤਾ ਵਾ, ਜਦੋਂ ਦਿਲ ਕਰੇ ਫੋਨ ਕਰ ਲਿਆ ਕਰੋ ਸਾਨੂੰ।
ਫੋਨ ਤੇ ਇੱਕ ਮਿੰਟ ਖਲੋ ਜਾਓ।
ਆ ਫੜ ਲਓ ਫੋਨ, ਕੀ ਹੋ ਗਿਆ, ਤੁਸੀਂ ਸੋਚਾਂ 'ਚ ਹੀ ਪੈ ਗਏ ਜੀ।
ਆਹ ਪੁੱਤਰ, ਸੋਚਾਂ 'ਚ ਨਾ ਪਾਵਾਂ ਤੇ ਹੋਰ ਕੀ ਕਰਾਂ, ਦੱਸ।
ਮੈਂ ਤੁਹਾਨੂੰ ਇਸ ਕਰਕੇ ਕਹਿ ਰਿਹਾ, ਵੇਖੋ ਕੰਮ ਕਾਰ ਮੇਰਾ ਤੇ ਸੈੱਟ ਹੈਗਾ ਨਹੀਂ ਆ।
ਹਾਂ।
ਠੀਕ ਆ ਨਾ, ਉੱਥੇ ਸਗੋਂ ਮੈਨੂੰ ਵਧੀਆ ਵਾ, ਨਾਲੇ ਚਾਰ ਪੈਸੇ ਦੇ ਦਿੰਦੇ ਆ।
ਆ ਵੀ ਫੜੋ।
ਆ ਲਓ, ਆ ਮੰਮੀ ਨੇ ਭੇਜੇ ਪੈਸੇ, ਆ ਪੈਸੇ ਰੱਖ ਲਓ, ਇਹ ਤੁਹਾਡਾ ਖਰਚਾ ਹੈਗਾ ਜੀ। ਜਦੋਂ ਖਤਮ ਹੋ ਜਾਣਗੇ ਫੇਰ ਲੈ ਲਿਓ।
ਫੇਰ ਫੋਨ ਕਰ ਦਿਓ ਸਾਨੂੰ।
ਪੁੱਤਰ, ਤੂੰ ਮੈਂ ਦੱਸਾਂ, ਮੈਨੂੰ ਇਹਨੂੰ ਕੁਛ ਨਹੀਂ ਚਾਹੀਦਾ ਬਸ। ਮੈਨੂੰ ਤੇ ਬਸ ਇਹ ਤੋਂ ਤੁਸੀਂ ਆਓ ਇੱਧਰ ਘਰ, ਤੇ ਮੇਰਾ ਬਿਲਕੁਲ ਨਹੀਂ ਇਹ ਜੀ ਲੱਗਦਾ ਤੁਹਾਡੇ ਬਿਨਾਂ।
ਉਹ ਮੰਮੀ, ਆਪਾਂ ਵੀ ਮਜਬੂਰੀ ਨੂੰ ਰਹਿੰਦੇ ਆਂ, ਅਸੀਂ ਕਿਹੜਾ ਸ਼ੌਂਕ ਨੂੰ ਰਹਿੰਦੇ ਆ।
ਹੁਣ ਇਹ ਕੰਮ ਕਾਰ ਆਪਣਾ ਉੱਥੇ ਵੇਖਣ ਲੱਗੇ ਆ। ਹੁਣ ਇਹਨਾਂ ਨੇ ਆਪਣਾ ਕੰਮ ਕਾਰ ਵੀ ਤਾਂ ਅੱਗੋਂ ਕਰਨਾ ਹੀ ਆ, ਸੈੱਟ ਨਹੀਂ ਹੋਣਾ। ਸਾਰੀ ਉਮਰ ਮੇਰੀ ਮਾਂ ਨੇ ਥੋੜੀ ਤੁਹਾਨੂੰ ਖਵਾ ਦੇਣੀਆਂ ਜਾਂ ਇਹਨਾਂ ਨੂੰ ਖਵਾ ਦੇਣੀਆਂ। ਹੁਣ ਮਾਂ ਨੇ ਪੈਸੇ ਭੇਜੇ ਤੇ ਤੁਹਾਨੂੰ ਫੜਾਏ, ਪੁੱਤ ਤੁਹਾਡਾ ਕੋਈ ਕਮਾਈ ਥੋੜੀ ਕਰਦਾ ਵੀ ਜਿਹੜਾ ਤੁਹਾਨੂੰ ਕਮਾ ਕੇ ਤੇ ਫੜਾ ਦੇ ਪੈਸੇ। ਤੇ ਰਾਸ਼ਨ ਵੀ ਤੇ ਮੇਰੀ ਮਾਂ ਹੀ ਪਾਉਂਦੀ ਉਦੋਂ ਦੀ।
ਪੁੱਤਰ ਵੇਖ, ਇਹ ਮੈਨੂੰ ਪੈਸੇ ਨਹੀਂ ਚਾਹੀਦੇ, ਇਹ ਪੈਸੇ ਤੂੰ ਲੈ ਰੱਖ। ਮੈਨੂੰ ਤੁਸੀਂ ਚਾਹੀਦੇ ਜੇ ਨੂੰਹ ਪੁੱਤਰ। ਐਡੀ ਵੱਡੀ ਮੇਰੀ ਹਵੇਲੀ ਹੈ, ਹੈਂ, ਉੱਥੇ ਮੈਂ ਇਕੱਲੀ ਕੀ ਕਰਾਂ? ਤੁਸੀਂ ਆਓ, ਨਾਲੇ ਰੋਟੀ ਪਾਣੀ ਬਣਾਓ, ਨਾਲੇ ਮੈਨੂੰ ਵੀ ਖਵਾਓ, ਮੇਰੇ ਮਨ ਨੂੰ ਵੀ ਥੋੜਾ ਜਿਹਾ ਹੋਵੇ। ਤੁਸੀਂ ਉੱਠਦੇ ਹੋ, ਉੱਧਰ ਚਲ ਜਾਂਦੇ ਹੋ, ਦੂਜੇ ਦਿਨ ਬਾਅਦ ਤੁਸੀਂ ਉੱਧਰ ਚਲ ਜਾਂਦੇ ਹੋ, ਤੇ ਦੱਸ ਤੇ ਇਕੱਲੀ ਮੈਂ ਕੀ ਕਰਾਂ?
ਮੰਮੀ, ਮੇਰੀ ਸੁਣੋ ਗੱਲ, ਇਹ ਨਾ ਵੇਖੋ ਵੀ ਮੈਂ ਇਕੱਲੀ ਆ, ਤੁਸੀਂ ਇਹ ਸੋਚੋ ਵੀ ਮੇਰਾ ਪੁੱਤ ਪੈਰਾਂ ਤੇ ਸਟੈਂਡ ਹੋ ਜਾਏਗਾ। ਜੇ ਸੱਸ ਮਾਂ ਉਹਦੀ ਕੰਮਕਾਰ ਕੋਈ ਖੋਲ ਦੇਗੇ ਤੇ ਸਾਰੀ ਉਮਰ ਦੀ ਸਾਡੀ ਰੋਟੀ ਲੱਗ ਜੇਗੀ। ਇੱਥੇ ਵਿਹਲੇ ਆ ਬੈਠੇ ਤੇ ਕਿਸੇ ਨੇ ਕੰਮ ਦੇ ਨਹੀਂ ਦੇਣਾ, ਤੇ ਜਾਂ ਤੁਸੀਂ ਕੋਈ ਦੁਕਾਨ ਖੋਲ ਨਹੀਂ ਦੇਣੀ। ਕੋਠੇ ਛੱਤਣ ਜੋਗੇ ਸੀ, ਕੋਠੇ ਛੱਤ ਦਿੱਤੀ ਹੈ। ਇਹਨਾਂ ਨੂੰ ਥੋੜੀ ਹੁਣ ਦੰਦੀਆਂ ਵੱਢ ਵੱਢ ਆਪਾਂ ਖਾਣਾ ਵਾ।
ਹੁਣ ਮੇਰੀ ਸੁਣੋ ਗੱਲ, ਜਦੋਂ ਮੇਰਾ ਕੰਮ ਕਾਰ ਸੈੱਟ ਹੋ ਗਿਆ ਨਾ, ਮੈਂ ਆਪੇ ਇੱਥੇ ਆ ਜਾਣਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਤੇ ਆਹ ਪੈਸੇ ਤੁਸੀਂ ਰੱਖੋ, ਇਹ ਤੁਹਾਡਾ ਖਰਚਾ ਹੈਗਾ ਵਾ, ਤੁਸੀਂ ਇਹਨੂੰ ਨਾ ਵਾਪਸ ਮੋੜੋ।
ਪੁੱਤਰ ਨਹੀਂ, ਮੈਨੂੰ ਨਹੀਂ ਕੁਛ ਵੀ ਚਾਹੀਦਾ, ਮੈਨੂੰ ਤੇ ਬਸ ਇੱਕ ਤੁਸੀਂ ਦੋਵੇਂ ਜਣੇ ਚਾਹੀਦੇ ਜੇ। ਮੇਰਾ ਨਹੀਂ ਜੇ ਜੀ ਲੱਗਦਾ ਉੱਥੇ, ਐਡੀ ਵੱਡੀ ਹਵੇਲੀ, ਚਾਰੇ ਕੰਧਾਂ ਤੇ ਪੰਜਵੀਂ ਮੈਂ। ਕਿਹਦੇ ਨਾਲ, ਕਿਹਦੇ ਨਾਲ ਦੁੱਖ ਸੁੱਖ ਕਰਾਂ, ਕਿਹਦੇ ਨਾਲ? ਤੁਸੀਂ ਹੁੰਦੇ ਹੋ, ਕੋਲ ਹੁੰਦੇ ਹੋ ਦੋਵੇਂ ਜਣੇ, ਤੇ ਚਲੋ ਮੈਨੂੰ ਇਹ ਹੁੰਦਾ ਕਿ ਚੱਲ ਮੇਰੇ ਧੀ ਨੂੰਹ ਪੁੱਤਰ ਮੇਰੇ ਕੋਲ ਹੈਗੇ।
ਤੁਸੀਂ ਐਂ ਕਰੋ ਹਾਂ, ਮੰਮੀ ਨੂੰ ਵੀ ਫਿਰ ਨਾਲ ਲੈ ਚੱਲੀਏ। ਉਹਨਾਂ ਨੇ ਤਾਂ ਸਾਨੂੰ ਜਾਣ ਨਹੀਂ ਦੇਣ ਦੇ।
ਯਾਰ ਨਹੀਂ, ਮੰਮੀ ਨੂੰ ਕਿੱਥੇ ਖੜਨਾ ਵਾ? ਨਹੀਂ, ਮੰਮੀ ਨੂੰ ਨਹੀਂ ਲੈ ਕੇ ਜਾਣਾ।
ਤੁਸੀਂ ਜੇ ਕੰਮ ਕਾਰ ਸੈੱਟ ਹੋ ਗਿਆ, ਗੱਡੀ ਇਹਨਾਂ ਨੇ ਰੱਖ ਲੈਣੀ ਆ, ਮੈਂ ਇੱਥੇ ਰਹਿਣਾ ਵਾ। ਰੋਟੀ ਪਾਣੀ ਪਕਾਵਾਂਗੀ, ਖਾਣਗੇ, ਆਪਣੇ ਕੰਮ ਤੇ ਸਿੱਧੇ ਜਾਣਗੇ, ਇੱਥੇ ਆ ਜਾਣਗੇ। ਕਦੀ ਕਦੀ ਜਾਵਾਂਗੀ ਤੇ ਮੈਂ ਮਾਂ ਨੂੰ ਮਿਲਾਂਗੀ। ਮੈਂ ਵੀ ਤੇ ਮਜਬੂਰੀ ਨੂੰ ਜਾਣਦੀ ਆ। ਹੁਣ ਨਵੀਂ ਜਿਹੜੀ ਆਈ ਆ ਭਾਬੀ, ਵੇਖੋ ਅਗਲੀ ਖਵਾਏਗੀ ਮੇਰੇ ਘਰ ਵਾਲੇ ਨੂੰ ਰੋਟੀ? ਉਹਨੇ ਕਹਿਣਾ ਮੈਂ ਇਹਦਾ ਕੋਈ ਅਹਿਸਾਨ ਠੇਕਾ ਲਿਆ ਵਾ? ਤਾਂ ਮੈਂ ਚੱਲੀ ਆ, ਨਹੀਂ ਤੇ ਮੈਂ ਤੇ ਨਾ ਹੀ ਨਾ ਜਾਵਾਂ, ਨਾ ਹੀ ਨਾ ਲਵਾਂ ਆਪਣੇ ਪੇਕਿਆਂ ਦਾ। ਗੱਲ ਸਮਝੋ ਨਾ ਮੇਰੀ ਤੁਸੀਂ।
ਤੁਸੀਂ ਚਿੰਤਾ ਨਾ ਕਰੋ, ਆਪਾਂ ਛੇਤੀ ਛੇਤੀ ਚੱਕਰ ਮਾਰ ਲਿਆ ਕਰਾਂਗੇ। ਜੇ ਬਹੁਤੀ ਗੱਲ ਨਾ ਤੇ ਤੁਸੀਂ ਹਫ਼ਤੇ 'ਚ ਇੱਕ ਚੱਕਰ ਲਾ ਲਿਆ ਕਰੋ, ਮਿਲ ਜਾਇਆ ਕਰੋ ਸਾਨੂੰ।
ਪੁੱਤਰ ਵੇਖ, ਤੂੰ ਉੱਥੇ ਚੱਲਿਆ, ਇਹ ਵੀ ਤੂੰ ਵੀ ਚੱਲੇ ਜੇ ਦੋਵੇਂ ਜਾਣੇ, ਤੇ ਦੱਸੋ ਇੱਥੇ ਇਕੱਲੀ ਮੈਂ ਕੀ ਕਰਾਂ? ਮੇਰਾ ਤੇ ਤੁਹਾਡੇ ਬਿਨਾਂ ਕੋਈ ਵੀ ਨਹੀਂ ਹੈਗਾ। ਜੇ ਰਾਤ ਬਰਾਤੇ ਮੈਨੂੰ ਕੁਛ ਹੋ ਜਵੇ ਜਾਂ ਮੈਨੂੰ ਪਹਿਲਾਂ ਲੋਕੀ, ਆਂਢ ਗੁਆਂਢ ਪਹਿਲਾਂ ਲੋਕੀ ਮੈਨੂੰ ਪੁੱਛਦੇ ਨੇ, ਕੀ ਗੱਲ, ਉਹ ਸਹੁਰੇ ਕਿਉਂ ਰਹਿਣ ਗਿਆ ਵਾ? ਤੇ ਮੈਂ ਦੱਸ ਲੋਕਾਂ ਨੂੰ ਮੈਂ ਕੀ ਜਵਾਬ ਦੇਵਾਂ? ਤੂੰ ਇਹ ਵੀ ਤਾਂ ਦੱਸ ਨਾ ਮੈਨੂੰ, ਦੱਸ ਮੈਂ ਕੀ ਕਰਾਂ?
ਉਹ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਆਂਢ ਗੁਆਂਢ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ। ਉਹ ਐਵੇਂ ਚੁੱਕਣਾ ਦਿੰਦੇ ਆ। ਹੁਣ ਉਹਨਾਂ ਦਾ ਵੀ ਤੇ ਮੁੰਡਾ ਬਾਹਰ ਰਹਿੰਦਾ ਹੀ ਆ, ਜਿਹੜੀ ਤੁਹਾਨੂੰ ਗੱਲ ਕਰਦੀ ਆ। ਹੁਣ ਕਹ ਤੂੰ ਆਪਣੇ ਮੁੰਡੇ ਵੱਲ ਈ ਵੇਖ ਲੈ, ਮੇਰਾ ਮੁੰਡਾ ਤੇ ਫੇਰ ਮੈਨੂੰ ਮਿਲ ਜਾਂਦਾ, ਤੇਰਾ ਮੁੰਡਾ ਤੇ ਬਾਹਰ ਰਹਿੰਦਾ, ਕੀ ਪਤਾ ਕਦੋਂ ਆਉਣਾ ਉਹਨੇ।
ਉਹ ਤੇ ਧੀ ਪੁੱਤਰ, ਤੇਰੀ ਗੱਲ, ਸਾਰੀ ਗੱਲ ਮੈਨੂੰ ਠੀਕ ਲੱਗਦੀ ਹੈ। ਤੇ ਇੱਕ ਐਡੀ ਵੱਡੀ ਹਵੇਲੀ ਤੇ ਮੈਂ ਇਕੱਲੀ ਰਹਿੰਦੀ ਆ, ਰਾਤ ਬਰਾਤੇ ਜੇ ਮੈਨੂੰ ਕੁਛ ਹੋ ਜਾਵੇ ਤੇ ਕੌਣ ਜ਼ਿੰਮੇਵਾਰ?
ਮੇਰੀ ਗੱਲ ਸੁਣੋ, ਆ ਤੁਹਾਨੂੰ ਫੋਨ ਕਿਉਂ ਦੇ ਚੱਲਿਆ ਵਾਂ? ਇਸੇ ਕਰਕੇ ਦਿੱਤਾ ਵਾ, ਜੇ ਕੱਲ ਨੂੰ ਕੋਈ ਵੀ ਪ੍ਰੋਬਲਮ ਆਂਦੀ, ਕੁਛ ਵੀ ਹੁੰਦਾ, ਤੁਸੀਂ ਮੈਨੂੰ ਫੋਨ ਕਰੋ। ਜੇ ਤੁਹਾਡਾ ਮੁੰਡਾ ਨਾ ਤੁਹਾਡੇ ਕੋਲ ਆਊਗਾ, ਫੇਰ ਗੱਲ ਕਰਿਓ। ਤੁਹਾਨੂੰ ਪੂਰੀ ਸਹੂਲਤ ਤੇ ਦੇਣ ਡਿਆ ਵਾਂ, ਤੇ ਮੈਂ ਵੀ ਮਜਬੂਰੀ ਨੂੰ ਚੱਲਿਆ ਵਾਂ, ਮੈਨੂੰ ਜਾਣ ਦਿਓ, ਇਸ ਤਰ੍ਹਾਂ ਰੋ ਕੇ ਨਾ ਵਿਦਾ ਕਰੋ।
ਇੰਜ ਨਾ ਕਹੋ, ਇੰਜ ਨਹੀਂ ਇਹਨਾਂ ਨੇ ਸਮਝਣਾ। ਮੇਰੀ ਸੁਣ ਲਓ ਮਾਤਾ ਗੱਲ। ਜੇ ਤੇ ਆਪਣੇ ਮੁੰਡੇ ਨੂੰ ਕਿਸੇ ਪੈਰਾਂ ਤੇ ਸਟੈਂਡ ਚਾਹੁੰਦੀ ਆ ਤੇ ਜਾ, ਤੇ ਫੇਰ ਸਾਨੂੰ ਜਾਣ ਦੇ। ਦੂਜੀ ਇਹ ਗੱਲ, ਹੁਣ ਆਪਾਂ ਇੱਥੇ ਬੈਠੇ ਤੇਰਾ ਬੁਢਾਪਾ ਵੇਖੀਏ? ਆਪਾਂ ਅੱਗੇ ਸਟੈਂਡ ਨਹੀਂ ਹੋਣਾ ਹੈਗਾ, ਕੰਮ ਕਾਰ ਨਹੀਂ ਤੁਰਨਾ? ਅਸੀਂ ਕਿਤੇ ਤੇ ਅਸੀਂ ਖਾਵਾਂਗੇ, ਕਮਾਵਾਂਗੇ, ਖਾਵਾਂਗੇ। ਤੇ ਕਿਹਦੇ ਅੱਗੇ ਹੱਥ ਅੱਡਾਂਗੇ? ਸਾਰੀ ਉਮਰ ਮੈਂ ਮਾਂ ਅੱਗੇ ਨਹੀਂ ਹੱਥ ਅੱਡਣੇ। ਤੇ ਐਵੇਂ ਇਸ ਤਰ੍ਹਾਂ ਨਾ ਭੋਲਾ ਜਿਹਾ ਮੂੰਹ ਬਣਾ ਕੇ ਨਾ ਪੁੱਤ ਨੂੰ ਇੱਥੇ ਨਾ ਆਪਣੀ ਗੋਡੀ ਲਾ ਕੇ ਬਿਠਾ, ਸਾਨੂੰ ਜਾਣ ਦੇ ਬਸ।
ਮੰਮੀ, ਠੰਡੇ ਦਿਮਾਗ ਨਾਲ ਸੋਚੋ, ਬਿਲਕੁਲ ਤੁਹਾਡੀ ਨੂੰਹ ਸਾਰੀਆਂ ਗੱਲਾਂ ਸਹੀ ਕਹਿੰਦੀ ਆ। ਆਪਾਂ ਤੁਹਾਡੇ ਕੋਲ ਹੀ ਆ, ਲਾਗੇ ਤੇ ਰਹਿਣਾ ਵਾ।
ਇੱਕ ਮਜਬੂਰੀ ਹੁੰਦੀ ਬੰਦੇ ਦੀ, ਤਾਂ ਮੈਂ ਚੱਲੀ ਆ। ਤੁਸੀਂ ਤੇ ਬਸ ਇਹ ਹੀ ਕਹਿੰਦੇ ਵੀ ਸਾਡੇ ਗੋਡੇ ਲੱਗ ਕੇ ਬੈਠੇ ਰਹੋ।
ਆਏ ਹਾਏ ਪੁੱਤਰ, ਮੇਰਾ ਹੈਗਾ ਫੋਨ ਇੱਥੇ, ਮੈਨੂੰ ਇਹ ਵੀ ਤਾਂ ਦੱਸੋ ਨਾ।
ਆਪਾਂ ਨੂੰ ਜਦੋਂ ਮਰਜ਼ੀ ਫੋਨ ਕਰੋ, ਉਸੇ ਵੇਲੇ ਆ ਜਾਣਗੇ। ਕਹਿਣ ਤੇ ਡਏ ਆ, ਹੋਰ ਇਸ ਤੋਂ ਵੱਧ ਤੁਹਾਡੇ ਨਾਲ ਕੀ ਕਰੀਏ?
ਪੁੱਤਰ ਵੇਖ, ਪਹਿਲਾਂ ਮੇਰੀ ਗੱਲ ਸੁਣ, ਤੂੰ ਕੰਮ ਦੀ ਗੱਲ ਕਹਿਣਾ ਨਾ, ਤੂੰ ਜਿਹੜਾ ਕੰਮ ਮੈਨੂੰ ਕਹੇਗਾ ਨਾ, ਮੈਂ ਤੈਨੂੰ ਖੋਲ ਕੇ ਦੇਵਾਂਗੀ। ਮੈਂ ਬੈਠੀ ਹੋਈ ਆ ਨਾ।
ਤੇ ਮੰਮੀ, ਅੱਗੇ ਵੀ ਤੇ ਕੰਮ ਖੋਲਿਆ ਸੀ, ਮੇਰੀ ਕਿਸਮਤ ਨਹੀਂ ਸਾਥ ਦਿੰਦੀ, ਕੰਮ ਚੱਲਦਾ ਕਿਹੜਾ ਵਾ?
ਆਹ ਏਰੀਏ 'ਚ ਕਿੱਥੇ ਕੰਮ ਤੁਹਾਡਾ ਚੱਲ ਪੈਣਾ ਵਾ? ਕੰਮ ਖੋਲ ਕੇ ਕੀ ਦਿੱਤਾ ਜੀ? ਟੌਫੀਆਂ ਦੀ ਦੁਕਾਨ ਪਾ ਕੇ ਦਿੱਤੀ, ਟੌਫੀਆਂ ਖਵਾਈ ਜਾਣੀਆਂ ਬੱਚਿਆਂ ਨੂੰ।
ਸੁਣ ਲਾ ਤੇ ਕੋਈ ਹੋਰ ਗੱਲਾਂ ਸੁਣ ਲਾ।
ਪੁੱਤਰ ਚੱਲ ਨਾ ਸਹੀ, ਕੋਈ ਹੋਰ ਕੰਮ ਕਰ ਲੈ, ਜਿਹੜਾ ਹੱਥੀਂ ਕੰਮ ਜਿਹੜਾ ਤੂੰ ਸਿੱਖਿਆ ਹੈ, ਉਹ ਹੀ ਕਰ ਲੈ ਮਾੜਾ ਮੋਟਾ।
ਮੰਮੀ, ਮੈਂ ਕੀ ਕਰਾਂ, ਮੈਂ ਫਸਿਆ ਹੋਇਆ ਵਾਂ।
ਪਹਿਲਾਂ ਮੈਨੂੰ ਇੱਕ ਮਿੰਟ, ਪਹਿਲਾਂ ਮੈਨੂੰ ਦੱਸੋ ਕਿਹੜਾ ਕੰਮ ਸਿਖਾਇਆ ਜੇ ਇਹਨੂੰ? ਪੜ੍ਹਾਈ ਤੋਂ ਬਾਅਦ ਕਿਹੜੇ ਕੰਮ ਪਾਇਆ ਵਾ ਜਿਹੜਾ ਇਹਨੇ ਕੰਮ ਸਿੱਖਿਆ ਵਾ? ਮੈਂ ਤੇ ਜਦੋਂ ਦੀ ਵਿਆਹੀ ਆ, ਨਾ ਤਾਂ ਕੋਈ ਕੰਮ ਸਿੱਖਿਆ ਤੇ ਨਾ ਕੋਈ ਕੰਮ ਕੀਤਾ। ਦੂਜੀ ਇਹ ਗੱਲ, ਘੜੀ ਘੜੀ ਸਾਨੂੰ ਮਜਬੂਰ ਨਾ ਕਹੋ। ਮੇਰੇ ਕੋਲ ਅੱਜ ਸਿੱਧੀ ਤਰ੍ਹਾਂ ਸੁਣ ਲਓ, ਇਹਨਾਂ ਨੇ ਵੀ ਉੱਥੇ ਰਹਿਣਾ ਜੇ ਤੇ ਮੈਂ ਵੀ ਉੱਥੇ ਰਹਿਣਾ। ਇੰਜ ਹੀ ਆਉਣਾ ਵਾ, ਇੰਜ ਹੀ ਰਾਸ਼ਨ ਪਾ ਕੇ ਦੇਣਾ ਵਾ ਤੇ ਬਸ ਚੱਲ ਜਾਣਾ ਵਾ।
ਇਹ ਨਹੀਂ ਜਾ, ਮੈਂ ਨਹੀਂ ਜਾਣ ਦੇਣਾ।
ਮੰਮੀ, ਆਪਾਂ ਤੁਹਾਡੇ ਕੋਲ ਆ, ਤੁਹਾਨੂੰ ਬਾਰ-ਬਾਰ ਤੇ ਗੱਲ ਕਹਿੰਦੇ ਆ। ਹੁਣ ਸਾਨੂੰ ਜਾਣ ਦਿਓ, ਅਸੀਂ ਅੱਗੇ ਬੜਾ ਕੁਵੇਲਾ ਹੋ ਗਿਆ ਵਾ ਤੇ ਦੁਪਹਿਰ ਦੀ ਰੋਟੀ ਬਣਾਤੀ ਆ ਤੇ ਰਾਤ ਦੀ ਸਬਜ਼ੀ ਤੁਹਾਡੀ ਬਚ ਜਾਣੀ ਆ।
ਫੁਲਕੇ ਦੋ ਲਾਇਓ, ਆਟਾ ਗੁੱਝਾ ਤੇ ਰੋਟੀ ਖਾ ਕੇ ਲੰਮੇ ਪੈ ਜਿਓ। ਫੋਨ ਤੇ ਤੁਹਾਨੂੰ ਪੁੱਛਦੇ ਰਵਾਂਗੇ ਹਾਲ ਚਾਲ।
ਜੇ ਬਹੁਤੀ ਗੱਲ ਆ ਨਾ ਤੇ ਆਪਾਂ ਕੰਮ ਵਾਲੀ ਰਖਾ ਦਿੰਨੇ ਇੱਥੇ।
ਨਹੀਂ ਪੁੱਤਰ, ਇੱਥੇ ਕੰਮ ਕਿਹੜਾ ਹੈਗਾ? ਕੱਲੀ ਤੇ ਮੈਂ ਜਾਣੀ ਆ। ਉਹ ਤੇ ਜਰਾ ਮਸਾਂ ਤੇ ਮੈਂ ਉੱਠ ਕੇ ਤੇ ਮਾੜਾ ਮੋਟਾ ਤੇ ਮੈਂ ਕਰ ਹੀ ਲੈਣੀ ਆ।
ਬਸ ਫਿਰ ਠੀਕ ਹੈ, ਜੇ ਕਹਿੰਦੇ ਹੋ ਤੇ ਮੈਂ ਕੰਮ ਵਾਲੀ ਪੱਕੀ ਛੱਡ ਜਾਂਦੀ ਹਾਂ, ਸ਼ਾਮ ਤੱਕ ਤੁਹਾਡੇ ਕੋਲ ਪਈ ਫਿਰੇਗੀ। ਪੈਸੇ ਦੇਣ ਨੂੰ ਆਪਾਂ ਤਿਆਰ ਹਾਂ, ਪਰ ਰਹਿਣਾ ਆਪਾਂ ਉੱਥੇ ਜੇ, ਆਪਾਂ ਨਹੀਂ ਜੇ ਇੱਥੇ ਹੋਣਾ।
ਹੌਲੀ ਗੱਲ ਕਰਨਾ ਯਾਰ, ਤੂੰ ਗੁੱਸੇ 'ਚ ਆ ਜਾਂਦੀ ਆ।
ਕਿਉਂ? ਨਹੀਂ ਸਮਝਦੇ ਮੇਰੀ ਗੱਲ?
ਹੈਂ, ਉਹ ਤੈਨੂੰ ਇੱਕ ਸਮਝਾਉਣ ਹੀ ਡਏ ਆ, ਪਿਆਰ ਨਾਲ ਹੀ ਗੱਲ ਕਰਦੇ ਪਏ ਆ।
ਤੇ ਮੈਂ ਵੀ ਤੇ ਪਹਿਲਾਂ ਸਮਝਾਇਆ ਹੀ ਨਾ, ਉਹਨਾਂ ਨੇ ਨਹੀਂ ਸਮਝੀ ਮੇਰੀ ਗੱਲ। ਹੁਣ ਤੁਸੀਂ ਜਾਣਾ ਕਿ ਗੱਲਾਂ ਤੇ ਸਮਝਣੀਆਂ ਜੇ? ਜੇ ਸਮਝਣੀਆਂ ਨੇ ਨਾ, ਮੈਂ ਆਪਣੇ ਭਰਾ ਨੂੰ ਫੋਨ ਕਰਾਂ, ਆਪੇ ਆ ਕੇ ਮੈਨੂੰ ਲੈ ਜਾਂਦਾ ਵਾ, ਤੇ ਤੁਸੀਂ ਸਮਝਾ ਕੇ ਆ ਜਿਓ।
ਮੰਮੀ, ਫਿਰ ਆਪਾਂ ਚੱਲਦੇ ਆਂ, ਐਵੇਂ ਗਰਮ ਹੋਈ ਜਾਂਦੀ ਆ। ਕੋਈ ਨਹੀਂ, ਮੈਂ ਆ ਜਾਇਆ ਕਰੂੰਗਾ ਆਪੇ।
ਪੁੱਤਰ ਦੇਖ ਲੈ, ਜਿਸ ਤਰ੍ਹਾਂ ਤੇਰੀ ਮਰਜ਼ੀ, ਮੇਰਾ ਤੇ ਨਹੀਂ ਮਨ ਕਰਦਾ ਵੀ
ਹੁਣ ਤੇਰਾ ਬੈਗ ਤਿਆਰ ਆ?
ਆਹ ਵੇਖੋ, ਚਲੋ ਉੱਠੋ, ਬੈਗ ਮੈਂ ਤਿਆਰ ਕਰਕੇ ਰੱਖਿਆ ਵਾ।
ਹੁਣ ਇਹ 'ਚ ਕੱਪੜੇ ਕੁਪੜੇ ਤਾਂ ਨਹੀਂ ਕੋਈ ਪਾਉਣੇ?
ਨਹੀਂ। ਸਗੋਂ ਮੈਂ 2 ਦਿਨ ਦਾ ਕਿਹਾ ਸੀ ਤੇ ਮੈਂ 4 ਦਿਨ ਰਹਿ ਕੇ ਚੱਲੀ ਆ, ਤੇ ਤਾਂ ਵੀ ਮਾਤਾ ਅਜੇ ਤੱਕ ਸਾਨੂੰ ਜਾਣ ਨਹੀਂ ਦੇਣ ਦੀ। 4 ਦਿਨ ਇੱਥੇ ਪਤਾ ਮੈਂ ਕਿੰਨੀ ਔਖੀ ਕੱਟੀ ਆ।
ਯਾਰ, ਉਹ ਮਾਂ ਹੈਗੀ ਆ, ਮਾਂ ਨੇ ਤੇ ਕਹਿਣਾ ਹੀ ਆ, ਮਾਂ
ਚਲੋ, ਸੱਚ ਕਹਿਣ ਨਾਲ ਲੈ ਜਾਓ, ਨਾਲ ਲੈ ਜਾਓ, ਉਹ ਵੀ ਨਹੀਂ ਤੁਸੀਂ ਖੜਨਾ। ਉੱਠੋ। ਚੰਗਾ ਮੰਮੀ, ਚੱਲੇ ਜੋ ਹੁਣ ਆਪਾਂ, ਤੇ ਧਿਆਨ ਰੱਖਿਓ ਆਪਣਾ, ਤੇ ਕੋਈ ਚੀਜ਼ ਦੀ ਲੋੜ ਹੋਏਗੀ ਨਾ ਤੇ ਫੋਨ ਕਰ ਦਿਓ ਮੈਨੂੰ, ਤੁਹਾਨੂੰ ਭੇਜ ਦਾਂਗੇ। ਆ ਜਾਓ ਹੁਣ ਤੁਸੀਂ।
ਜੀ ਮੈਂ 2 ਮਿੰਟ ਠਹਿਰ ਜਾ, ਮੈਨੂੰ ਗੱਲ ਕਰ ਲੈਣ ਦੇ ਜਰਾ।
ਗੱਲ ਕਰਕੇ ਨਾ ਤੇ ਦਵਾ ਦਵ ਆ ਜਾਓ, ਮੇਰੇ ਕੋਲ ਨਹੀਂ ਇੱਥੇ ਖਲੋਤਾ ਜਾਂਦਾ।
ਆ ਜਾਣਾ, ਆ ਜਾਣਾ ਵਾ। ਹੁਣ ਮੰਮੀ, ਤੁਸੀਂ ਕਿਹੜੀ ਗੱਲ ਕਰਨੀ ਆ?
ਪੁੱਤਰ ਦੇਖ, ਪਹਿਲਾਂ ਮੇਰੀ ਗੱਲ ਸੁਣ। ਬੁਢੇਪਾ ਵੇਖ ਮੇਰੇ ਤੇ ਆਇਆ ਹੈਂ, ਤੂੰ ਕਹਿੰਦਾ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਮੇਰਾ ਇੱਥੇ ਕੌਣ ਹੈ? ਤੇਰੇ ਬਿਨਾਂ ਤੇ ਮੇਰਾ ਕੋਈ ਵੀ ਨਹੀਂ ਹੈਗਾ।
ਮੰਮੀ, ਜੇ ਮੇਰਾ ਕੱਲ ਨੂੰ ਕੰਮ ਕਾਰ ਸੈੱਟ ਹੋ ਜੇ, ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਮੁੰਡਾ ਸਟੈਂਡ ਹੋਵੇ ਆਪਣੇ ਪੈਰਾਂ ਤੇ?
ਉਹ ਪੁੱਤਰ, ਮੈਂ ਤੇਰੀ ਹਰ ਇੱਕ ਗੱਲ ਮੰਨਦੀ ਆ, ਮੈਨੂੰ ਵੀ ਪਤਾ ਤੇਰੀ ਮਜਬੂਰੀ ਹੈ, ਪਰ ਮੇਰਾ ਵੀ ਤੇ ਇੱਥੇ ਕੋਈ ਹੋਣਾ ਚਾਹੀਦਾ ਨਾ ਸਹਾਰਾ। ਕੱਲ ਮੈਨੂੰ ਬੁੱਢੀ ਠੇਰੀ ਹੈਗੀ ਆ, ਰਾਤ ਬਰਾਤੇ ਮੈਨੂੰ ਕਿਸੇ ਚੀਜ਼ ਦੀ ਲੋੜ ਪੈ ਜਾਵੇ ਜਾਂ ਕੁਛ ਹੋ ਜਾਵੇ, ਮੈਨੂੰ ਕੁਛ ਹੋ ਹੀ ਜਾਵੇ, ਫੇਰ ਕੌਣ ਜ਼ਿੰਮੇਵਾਰ ਈ?
ਉਹ ਮੰਮੀ, ਤੁਸੀਂ ਪ੍ਰਮਾਤਮਾ ਕੋਲ ਸੁੱਖ ਮੰਗਿਆ ਕਰੋ, ਇਹੋ ਜਿਹੀਆਂ ਗੱਲਾਂ ਕਿਉਂ ਸੋਚਦੇ ਜੇ ਵੀ ਮੈਨੂੰ ਕੁਛ ਹੋ ਜੇ, ਕਾਹਦੇ ਵਾਸਤੇ ਹੋ ਜੇ?
ਉਹ ਪੁੱਤਰ, ਮੈਂ ਤੇ ਨਹੀਂ ਸੋਚਦੀ, ਪਰ ਫੇਰ ਵੀ ਤੈਨੂੰ ਪਤਾ ਹੈ, ਦਿਮਾਗ ਵਿੱਚ ਆ ਜਾਂਦਾ ਹੈ, ਮੈਨੂੰ ਕੋਈ ਦੱਸੇਗਾ ਨਾ ਤੇ ਮੈਂ ਦੱਸ, ਮੈਂ ਤੇ ਆਪੇ ਬਿਮਾਰ ਹੋਣਾ ਹੀ ਹੋਣਾ ਮੈਂ।
ਮੈਨੂੰ ਲੱਗਦਾ ਅੱਜ ਨਹੀਂ ਜੇ ਤੁਸੀਂ ਜਾਣਾ, ਤੇ ਮੈਂ ਕਹਿੰਦੀ ਆ ਸਮਾਨ ਕੱਢ ਦਿੰਨੀ ਤੁਹਾਡਾ ਤੇ ਮੈਂ ਇਕੱਲੀ ਚੱਲ ਜਾਂਦੀ ਆ।
ਯਾਰ, ਕਿਉਂ ਕੱਪੜੇ ਮੇਰੇ ਕੱਢਣੇ ਆ? ਤੇ ਮੈਂ ਤਾਂ ਕਹਿਣ ਤੇ ਦਿਆਂ ਚੱਲਿਆ ਵਾਂ। ਮੰਮੀ, ਤੁਸੀਂ ਨਾ ਦਿਲ ਢਾਓ, ਨਾ ਦਿਲ ਢਾਓ। ਠੀਕ ਆ, ਮੈਂ ਚੱਲਦਾ ਫਿਰ, ਹੈਂ।
ਤੇਰੀ ਮਰਜ਼ੀ। ਬਸ, ਇਹਨਾਂ ਨੇ ਸੋਚਿਆ ਹੀ ਨਹੀਂ ਕੋਈ ਬੁੱਢੀ ਦਾ, ਵਿਚਾਰੀ ਉਹ ਇਕੱਲੀ ਘਰ ਕੀ ਕਰੇਗੀ, ਦੱਸ। ਇਹਨਾਂ ਨੂੰ ਤੇ ਭਈ ਫਟਾਫਟ ਚਲੇ ਜਾਈਏ, ਚਲੇ ਜਾਈਏ। ਦੱਸ, ਮੇਰਾ ਇੱਥੇ ਕੌਣ ਹੈਗਾ? ਇਹ ਤੇ ਮੇਰੀ ਇੱਕ ਵੀ ਨਹੀਂ ਸੁਣਦੇ ਪਏ। ਬਸ ਇਹਨਾਂ ਨੂੰ ਕਿਹਾ, ਬਸ 2 ਦਿਨ ਲਾਈ, ਬਸ ਲਾ ਕੇ ਤੇ ਚਲੀ ਗਈ। ਦੱਸ, ਮੇਰਾ ਕੌਣ ਹੈਗਾ? ਮਰਜ਼ੀ ਇਹਨਾਂ ਦੀ। ਮੇਰਾ ਇੱਕੋ ਇੱਕ ਪੁੱਤਰ ਸੀ, ਹੈਂ, ਉਹ ਵੀ ਸੀਮਾ ਲੈ ਗਈ ਆਪਣੇ ਪੇਕੇ। ਦੱਸ, ਮੇਰਾ ਇੱਥੇ ਬੁਢੇਪੇ ਵਾਲੇ ਕੌਣ ਹੈਗਾ? ਮੇਰਾ ਤੇ ਕੋਈ ਸਹਾਰਾ ਨਹੀਂ ਹੈਗਾ। ਮੈਨੂੰ ਤੇ ਸਿਰਫ ਇਹਦਾ ਹੀ ਆਸਰਾ ਹੈਗਾ ਸੀ। ਇਹ ਵੀ ਕਹਿੰਦਾ, ਮੈਂ ਸਹੁਰੇ ਰਹਿਣਾ, ਮੈਂ ਸਹੁਰੇ ਰਹਿਣਾ। ਹੁਣ ਦੱਸੋ ਮੈਂ ਕੀ ਕਰ ਸਕਦੀ ਹਾਂ? ਮੈਂ ਵੀ ਬੜੀ ਮਜਬੂਰ ਹੋ ਗਈ ਹਾਂ। ਦੱਸ, ਇਹਨਾਂ ਪੈਸਿਆਂ ਨੂੰ ਮੈਂ ਕੀ ਕਰਾਂ? ਇਹਨਾਂ ਨਾਲ ਮੈਂ ਗੱਲਾਂ ਕਰਾਂ ਕਿ ਇਹਨਾਂ ਨੂੰ ਕੀ ਕਰਾਂ? ਮੈਂ
ਹਾਏ ਰੱਬਾ, ਆਹ ਸੂਟ ਉਦਣ ਦੇ ਇੱਥੇ ਹੀ ਪਏ ਆ, ਚੁੰਨੀਆਂ ਵੀ ਡਾਈ ਕਰਨ ਵਾਲੀਆਂ ਦਿੱਤੀਆਂ ਹੋਈਆਂ, ਲੈ ਕੇ ਨਹੀਂ ਆਈ। ਚਲ ਇੰਜ ਕਰਦੀ ਆਂ, ਜਾਨੀ ਬਾਜ਼ਾਰ ਤੇ ਲੈ ਕੇ ਆਵਾਂ। ਫੋਨ ਸ਼ੰਮੀ ਦਾ ਆਉਣ ਡਿਆ ਏ। ਚੱਲ ਪਹਿਲਾਂ ਇਹਨਾਂ ਗੱਲ ਹੀ ਕਰ ਲਵਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਸ਼ੰਮੀ, ਕੀ ਹਾਲ ਆ?
ਬਸ ਠੀਕ ਹੈ ਭਾਬੀ, ਤੁਸੀਂ ਸੁਣਾਓ, ਠੀਕ ਹੋ ਸਾਰੇ ਜਣੇ?
ਹਾਂ ਹਾਂ, ਵਧੀਆ, ਤੂੰ ਸੁਣਾ।
ਵੀਰੇ ਦਾ ਆਉਂਦਾ ਫੋਨ, ਠੀਕ ਠਾਕ ਆ?
ਹਾਂ, ਆਉਂਦਾ ਫੋਨ ਵੀਰਾ, ਠੀਕ ਹੈ ਤੇਰਾ।
ਭਾਬੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਹੋ ਗਈ ਸ਼ੰਮੀ? ਤੇਰੀ ਆਵਾਜ਼ ਇਸ ਤਰ੍ਹਾਂ ਦੀ ਕਿਉਂ ਆਉਂਦੀ ਮੈਨੂੰ, ਜਿਸ ਤਰ੍ਹਾਂ ਰੋਂਦੀ ਹੁੰਦੀ ਤੂੰ?
ਕੀ ਕਰਾਂ ਭਾਬੀ, ਤੁਹਾਨੂੰ ਦੱਸਣ ਲੱਗੀ ਆ। ਦੱਸਿਆ ਤੇ ਬਹੁਤ ਵਾਰ ਆ ਪਹਿਲੇ।
ਹਾਂ।
ਪਰ ਪਤਾ ਨਹੀਂ ਤੁਸੀਂ ਤੇ ਮੰਮੀ ਜੀ ਯਕੀਨ ਹੀ ਨਹੀਂ ਕਰਦੇ ਮੇਰੇ ਤੇ। ਪਹਿਲੇ ਮੈਂ ਸੋਚਿਆ ਕਿ ਘਰ ਹੁਣ ਦੱਸਣਾ ਹੀ ਨਹੀਂ ਆ, ਜੋ ਮੇਰੇ ਨਾਲ ਹੁੰਦਾ ਵਾ ਨਾ ਵੇਖੀ ਜਾਊਗੀ, ਵੱਧ ਤੋਂ ਵੱਧ ਮੈਨੂੰ ਜਾਨੋਂ ਹੀ ਮਾਰ ਦੇਣਗੇ।
ਕੀ ਗੱਲ ਹੋ ਗਈ ਸ਼ੰਮੀ ਇਹੋ ਜਿਹੀ?
ਪਰ ਫਿਰ ਮੇਰੇ ਮਨ ਨੇ ਕਿਹਾ, ਨਹੀਂ, ਆਪਣੇ ਆਪਣੇ ਹੀ ਹੁੰਦੇ ਆ, ਇੱਕ ਵਾਰੀ ਦੱਸਾਂ ਤੇ ਸਹੀ ਭਰਜਾਈ ਨੂੰ। ਭਾਬੀ, ਮੈਨੂੰ ਫੇਰ ਕੁੱਟਿਆ ਇਹਨਾਂ ਨੇ।
ਫੇਰ ਕੁੱਟਿਆ ਇਹਨਾਂ ਨੇ?
ਆਹੋ, ਮੈਨੂੰ ਕਹਿੰਦੇ ਪਏ ਸੀ ਕਿ ਅਖੇ ਜਾ ਕੇ ਕਹਿ ਕਿ ਜਨਮ ਦਿਨ ਤੇ ਗੱਡੀ ਲੈ ਕੇ ਆਉਣ, ਤੇ ਮੈਂ ਕਿਹਾ ਮੈਂ ਆਪਣੇ ਘਰੇ ਗੱਲ ਕਰ ਲਈ ਆ, ਗੱਡੀ ਗੁੱਡੀ ਤੁਹਾਨੂੰ ਹੁਣ ਕੋਈ ਨਹੀਂ ਮਿਲਣੀ।
ਉਹ ਕਿਉਂ? ਇੱਕ ਮਿੰਟ, ਗੱਡੀ ਲੈ ਕੇ ਆ?
ਕੀ ਹੋਇਆ ਭਾਬੀ?
ਉਹ ਆਵਾਜ਼ ਥੋੜੀ ਕੱਟਣ ਦੀ, ਮੈਂ ਕਿਹਾ ਥੋੜਾ ਵੇਖਾਂ। ਗੱਡੀ ਲੈ ਕੇ ਆ?
ਭਾਬੀ, ਕਹਿੰਦੇ ਗੱਡੀ ਲੈ ਕੇ ਆ, ਜਨਮ ਦਿਨ ਤੇ ਰਣਜੀਤ ਨੂੰ ਗੱਡੀ ਚਾਹੀਦੀ ਆ। ਤੇ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਮੇਰੇ ਘਰਦਿਆਂ ਦਾ ਪਹਿਲੇ ਹੀ ਬੜਾ ਹੱਥ ਟਾਈਟ ਆ, ਵੀਰਾ ਮੇਰਾ ਦੇਸੋਂ ਪਰਦੇਸ ਬੈਠਾ ਵਾ, ਪਹਿਲੇ ਹੀ ਇੰਨਾ ਕਰਜ਼ਾ ਚੁੱਕ ਕੇ ਤੇ ਵੀਰੇ ਨੂੰ ਬਾਹਰ ਭੇਜਿਆ ਸੀ, ਫਿਰ ਤੁਸੀਂ ਵਿਆਹ ਤੇ ਇੰਨੇ ਪੈਸੇ ਲਵਾਤੇ, ਮਿਲਣੀਆਂ ਉਹ ਆਪਣੀ ਮਰਜ਼ੀ ਨਾਲ ਕਰਾਈਆਂ, ਬਰਾਤ ਸਾਂਭਣ ਤੇ ਇੰਨਾ ਪੈਸਾ ਲੱਗ ਗਿਆ ਉਹਨਾਂ ਦਾ।
ਤੇ ਸ਼ੰਮੀ, ਇੰਨਾ ਹੀ ਇਹਨਾਂ ਨੂੰ ਗਹਿਣਾ ਪਾਇਆ ਵਾ, ਹਰ ਇੱਕ ਚੀਜ਼, ਜਿਸ ਤਰ੍ਹਾਂ ਵਿਚੋਲਣ ਨੇ ਕਿਹਾ, ਹਰ ਇੱਕ ਚੀਜ਼ ਦਿੱਤੀ, ਮਹਿੰਗੀ ਤੋਂ ਮਹਿੰਗੀ। ਹੁਣ ਕੱਪੜੇ ਇਹਨਾਂ ਨੇ ਨਾ ਲਿਆ ਸੀ, ਕੱਪੜੇ ਵੀ ਦੇ ਦਿੱਤੇ। ਮੈਨੂੰ ਸਗੋਂ ਮੰਮੀ ਗੁੱਸੇ ਹੁੰਦੇ ਸੀ, ਨਹੀਂ ਦੇਣੇ ਸੀ। ਮੈਂ ਫੇਰ ਵੀ ਮੈਂ ਕਿਹਾ ਚੱਲ ਦੇ ਆਵਾਂ, ਪਰ ਇਹ ਤੇ ਹੱਦੋਂ ਵੱਧ ਹੋ ਗਈ ਹੁਣ।
ਉਹੀ ਤੇ ਗੱਲ ਆ ਨਾ ਭਾਬੀ, ਮੈਂ ਤੁਹਾਨੂੰ ਇਹੋ ਸਮਝਾਉਣਾ ਸੀ ਕਿ ਜੇ ਤੁਹਾਨੂੰ ਲੱਗਦਾ ਹੈ ਨਾ ਕਿ ਮੈਂ ਉਸ ਮੁੰਡੇ ਕਰਕੇ ਇਦਾਂ ਕਰਨ ਡਈ ਆ, ਇਹ ਬਿਲਕੁਲ ਗਲਤ ਹੈ ਭਾਬੀ। ਉਹ ਨਾ ਹੋਵੇ ਕਿ ਇੱਥੇ ਕੋਈ ਚੰਦ ਚੜ ਜੇ ਤੇ ਤੁਸੀਂ ਬਾਅਦ ਚ ਸਾਰੀ ਉਮਰ ਪਛਤਾਵਾ ਕਰੋ ਕਿ ਅਸੀਂ ਆਪਣੀ ਕੁੜੀ ਦੀ ਗੱਲ ਨਹੀਂ ਸੁਣੀ ਉਸ ਟਾਈਮ।
ਨਹੀਂ ਸ਼ੰਮੀ, ਮੇਰੀ ਗੱਲ ਸੁਣ, ਤੂੰ ਹੌਸਲਾ ਰੱਖ। ਜੇ ਤੇ ਇਹ ਗੱਲ ਸੱਚੀ ਆ ਤੇ ਮੈਂ ਤੇਰੇ ਨਾਲ ਖਲੋਤੀ ਆ, ਤੇ ਜੇ ਇਹ ਗੱਲ ਹੋਈ, ਤੂੰ ਸਮਝਦੀ ਪਈ ਨਾ ਮੇਰੀ ਗੱਲ?
ਹਾਂ ਭਾਬੀ।
ਫਿਰ ਮੈਂ ਇਹ 'ਚ ਕੁਛ ਨਹੀਂ ਕਰ ਸਕਦੀ। ਤੇ ਪਰ ਜੇ ਇਹਨਾਂ ਨੇ ਇਹ ਕਰਤੂਤ ਕੀਤੀ, ਤੈਨੂੰ ਹੁਣ ਫੇਰ ਹੱਥ ਚੁੱਕਿਆ ਹੈ ਤੇ ਇਹਨਾਂ ਨੇ ਚੀਜ਼ਾਂ ਮੰਗੀਆਂ ਹੈ, ਤੇ ਮੈਂ ਇਕੱਲੀ ਇਹਨਾਂ ਵਾਸਤੇ ਕਾਫੀ ਹਾਂ, ਮੈਂ ਨਹੀਂ ਬਖਸ਼ਣੇ।
ਭਾਬੀ ਜੀ, ਮੇਰੀ ਗੱਲ ਸੁਣੋ, ਮੈਂ ਕਾਹਤੋਂ ਝੂਠ ਬੋਲੂੰਗੀ? ਸਾਰਾ ਘਰ ਭਰਿਆ ਆ। ਹਾਂ ਠੀਕ ਆ, ਰਣਜੀਤ ਵੀ ਵਧੀਆ ਆ, ਬਸ ਇੱਕੋ ਗੱਲ ਆ ਕਿ ਲਾਲਚੀ ਆ। ਮੈਂ ਕਾਹਤੋਂ ਝੂਠ ਬੋਲੂੰਗੀ ਕਿ ਮੈਂ ਇੱਥੇ ਰਹਿਣਾ ਨਹੀਂ ਆ, ਮੈਨੂੰ ਨਜਾਇਜ਼ ਤੰਗ ਕਰਦੇ ਆ? ਮੈਂ ਕਿਉਂ ਆਪਣਾ ਘਰ ਖਰਾਬ ਕਰੂੰਗੀ ਝੂਠ ਬੋਲ ਕੇ? ਮੈਂ ਤੇ ਖੁਦ ਖੁਸ਼ ਸੀ ਕਿ ਚੱਲ ਜਿੱਥੇ ਮੇਰਾ ਵਿਆਹ ਹੋ ਗਿਆ ਹੈ, ਬਸ ਠੀਕ ਆ। ਮੈਂ ਸਹੁੰ ਖਾਧੀ ਸੀ ਕਿ ਅੱਜ ਤੋਂ ਬਾਅਦ ਇਹੋ ਮੇਰਾ ਘਰ ਆ, ਇਹੋ ਮੇਰਾ ਘਰ ਵਾਲਾ ਆ, ਇੱਥੇ ਜੀਵਾਂਗੀ, ਇੱਥੇ ਮਰਾਂਗੀ।
ਕੋਈ ਗੱਲ ਨਹੀਂ ਸ਼ੰਮੀ, ਮੈਨੂੰ ਨਾ ਤੇਰੀਆਂ ਸਾਰੀਆਂ ਗੱਲਾਂ ਤੇ ਯਕੀਨ ਆ ਤੇ ਮੈਂ ਉਦੋਂ ਦੀਆਂ ਤੇਰੀਆਂ ਗੱਲਾਂ ਸੁਣ ਕੇ ਵਿੱਚੋਂ ਸੋਚਦੀ ਵੀ ਪਈ ਆ, ਪਰ ਮੈਂ ਮੰਮੀ ਜੀ ਕਰਕੇ ਥੋੜੀ ਮਜਬੂਰ ਹੋ ਜੰਨੀ ਆ।
ਪਰ ਮੈਨੂੰ ਕੀ ਪਤਾ ਸੀ।
ਪਰ ਹੁਣ ਬਸ ਬਥੇਰਾ ਹੋ ਗਿਆ, ਹੁਣ ਨਹੀਂ ਮੈਂ ਬਖਸ਼ਣਾ ਇਹਨਾਂ ਨੂੰ।
ਭਾਬੀ, ਜੇ ਮੰਮੀ ਜੀ ਅਜੇ ਵੀ ਨਾ ਮੰਨੇ ਤੇ ਠੀਕ ਆ, ਉਹਨਾਂ ਨੂੰ ਇੰਨੀ ਗੱਲ ਕਹਿ ਦੀ ਮੇਰੇ ਵੱਲੋਂ ਕਿ ਜੇ ਤੇਰੀ ਧੀ ਉੱਥੇ ਮਰ ਗਈ ਨਾ ਤੇ ਉਹਨੂੰ ਰੋਣ ਨਾ ਹੀ ਬਸ ਮਗਰ।
ਚੁੱਪ ਕਰ ਜਾ ਤੂੰ, ਇਹ ਗੱਲ ਨਹੀਂ ਕਰਨੀ। ਇਹ ਤੋਂ ਪਹਿਲਾਂ ਕਿ ਕੋਈ ਗੱਲ ਹੋਵੇ ਮੈਂ ਤੇਰੇ ਕੋਲ ਆਉਣੀ ਆ। ਤੂੰ ਟੈਨਸ਼ਨ ਨਾ ਲੈ, ਮੈਂ ਮੰਮੀ ਨੂੰ ਲੈ ਕੇ ਹੁਣੇ ਆਉਣੀ ਆ, ਬਹੁਤੀ ਗੱਲ ਆ। ਚੱਲ ਹੌਸਲਾ ਰੱਖ, ਕੋਈ ਗੱਲ ਨਹੀਂ, ਤੇਰੀ ਭਾਬੀ ਤੇਰੇ ਨਾਲ ਖਲੋਤੀ ਆ।
ਠੀਕ ਹੈ ਭਾਬੀ।
ਚੱਲ ਠੀਕ ਹੈ ਮੇਰਾ ਬਹੂ, ਕੋਈ ਨਹੀਂ ਮੈਂ ਆਉਣੀ। ਕੁੜੀ ਤੇ ਬੜੀ ਪਰੇਸ਼ਾਨ ਆ ਤੇ ਮੰਮੀ ਜੀ ਯਕੀਨ ਨਹੀਂ ਕਰਨ ਡੇ। ਇਹ ਤਾਂ ਤੇ ਕੰਮ ਖਰਾਬ ਆ, ਉਹਨਾਂ ਨੂੰ ਤੇ ਕੁੱਟ-ਕੁੱਟ ਕੇ ਕੁੜੀ ਮਾਰ ਦੇਣਗੇ। ਇੰਨੇ ਲਾਲਚੀ ਬੰਦੇ ਨਿਕਲੇ, ਮੈਂ ਤੇ ਕਦੀ ਸੋਚਿਆ ਵੀ ਨਹੀਂ। ਜਿਹੋ ਜਿਹੀਆਂ ਗੱਲਾਂ ਕਰਦੇ ਸੀ, ਜੇ ਬਰੂਹਿਆਂ ਤੱਕ ਉਹਨਾਂ ਦੇ ਡੋਲਦਾ ਹੋਵੇ ਤਾਂ ਇੰਨਾ ਲਾਲਚ ਕਿਉਂ ਕਰਨ? ਉੱਤੋਂ ਧੀ ਘਰ ਬਿਠਾਈ ਆ, ਉਹਦੇ 'ਚ ਵੀ ਲਾਲਚ ਭਰਿਆ ਕਿ ਮੈਨੂੰ 10-10 ਹਜ਼ਾਰ ਵਾਲੇ ਸੂਟ ਚਾਹੀਦੇ। ਇਹ ਕੰਮ ਬੜਾ ਹੀ ਖਰਾਬ ਆ, ਅਸੀਂ ਤਾਂ ਦੇਣ ਜੋਗੇ ਹੀ ਰਹਿ ਜਾਂਗੇ ਤੇ ਨਾ ਸਾਡੀ ਕੁੜੀ ਸੌਖੀ ਰਹੇਗੀ। ਇਹ ਤੋਂ ਚੰਗਾ ਕਿ ਮੈਂ ਮੰਮੀ ਨਾਲ ਗੱਲ ਕਰਾਂ ਤੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਘਰ ਜਾਵਾਂ ਤੇ ਅੱਜ ਆਮੋ ਸਾਹਮਣੇ ਗੱਲ ਹੋ ਹੀ ਜਾਵੇ। ਸਾਰੀਆਂ ਗੱਲਾਂ ਤੋਂ ਪਰਦਾ ਉੱਠਣਾ ਜ਼ਰੂਰੀ ਹੈ। ਚੱਲ ਮੈਂ ਕਰਦੀ ਮੰਮੀ ਨਾਲ ਗੱਲ, ਮੈਨੂੰ ਤਾਂ ਬਹੁਤ ਟੈਨਸ਼ਨ ਹੋਣ ਡਈ ਆ ਕਿਤੇ ਕੁੜੀ ਨੂੰ ਕੁਝ ਹੋ ਨਾ ਜਾਵੇ।
ਆ ਕਿੱਟੀ ਪੁੱਤ, ਇੱਧਰ ਆ, ਮੇਰੀ ਗੱਲ ਸੁਣ। ਕੀ ਕਰਨ ਡਈ ਆ? ਤੇਰਾ ਤਾਂ ਸਾਰੀ ਦਿਹਾੜੀ ਕਿਤੇ ਚੌਂਕੇ ਦਾ ਹੀ ਨਹੀਂ ਨਿਬੜਦਾ। ਬੰਦਾ ਕਿਸੇ ਦੀ ਗੱਲ ਸੁਣ ਲੈ, ਭਾਵੇਂ ਕੋਈ ਇੱਥੇ ਮਰਨ ਡਿਆ ਹੋਵੇ ਤੇ ਤੂੰ ਆਪਣਾ ਹੀ ਡਈ ਆ। ਆ ਜਾ ਹੁਣ, ਗੱਲ ਤੇ ਸੁਣ ਲੈ।
ਹਾਂਜੀ ਮੰਮੀ।
ਉਹ ਆ ਇੱਥੇ ਬਹਿ ਕੇ ਦੱਸੂਗੀ।
ਆ ਗਈ ਮੰਮੀ।
ਆਉਣਾ ਆਉਣਾ ਕੀ, ਤੂੰ ਤੇ ਕਿਤੇ ਮਹੀਨਾ ਹੀ ਲਾ ਦੇਣੀ ਚੌਂਕੇ 'ਚ।
ਕੀ ਗੱਲ ਹੋ ਗਈ ਤੁਹਾਨੂੰ?
ਉਹ ਮੇਰਾ ਸਿਰ ਇੰਨਾ ਪਾਟਣ ਡਿਆ ਵਾ ਕਿਤੇ, ਪਤਾ ਨਹੀਂ ਬੀਪੀ ਹੋਇਆ ਘਟਿਆ ਹੀ ਕਿ ਵਧਿਆ ਹੀ। ਮੇਰਾ ਤੇ ਨਾ ਰਾਤ ਹੀ ਮੈਨੂੰ ਨੀਂਦ ਆਈ ਆ ਤੇ ਆਹ ਸਵੇਰ ਦੀ ਪਈ ਆ, ਨੀਂਦ ਨੂੰ ਤੇ ਮੈਨੂੰ ਫੇਰ ਨਹੀਂ ਆਈ। ਚਾਹ ਵੀ ਪੀਤੀ ਆ ਪਰ ਸਿਰ ਨਹੀਂ ਹਟਿਆ।
ਕੋਈ ਗੱਲ ਨਹੀਂ ਮੰਮੀ, ਬਹੁਤੀ ਗੱਲ ਮੈਂ ਤੁਹਾਡੇ ਤੇਲ ਝੱਸ ਦਿੰਨੀ ਸਿਰ 'ਚ।
ਇਹੋ ਹੀ ਤੇ ਤੈਨੂੰ ਮੈਂ ਕਹਿਣ ਡਈ ਆ ਵੀ ਕਿਤੇ ਭੋਰਾ ਤੇਲ ਲਿਆ ਕੇ ਤੇ ਮੇਰੇ ਚਾਸੀ ਦੇ ਥੋੜਾ ਬਹੁਤਾ ਮੇਰੇ ਤੇ ਵੀ ਟਾਈਮ ਕੱਢ ਲਿਆ ਕਰ।
ਤਾਂ ਕੋਈ ਨਹੀਂ, ਮੈਂ ਤੇਲ ਝੱਸ ਦਿੰਨੀ, ਬਹੁਤੀ ਗੱਲ ਆ, ਤੁਹਾਨੂੰ ਇੱਥੇ ਚੈੱਕ ਕਰਾ ਲਿਆਉਂਦੀ ਬੀਪੀ, ਦਵਾਈ ਦਵਾ ਦਿੰਨੀ ਆ।
ਆਹੋ। ਆਹੋ, ਦਵਾਈ ਇੱਕ ਅੱਧੀ ਖੁਰਾਕ ਖਾਊਂਗੀ ਨਾ।
ਤੇ ਪਰ ਮੇਰੀ ਗੱਲ ਸੁਣੋ ਪਹਿਲਾਂ, ਸ਼ੰਮੀ ਦਾ ਨਾ ਆਇਆ ਫੋਨ, ਉਹ ਬੜੀ ਤੰਗ ਜੇ। ਉਹ ਨਾ ਕੁੜੀ ਰੋਣ ਡਈ ਬੜਾ ਜ਼ਿਆਦਾ ਤੇ ਮੇਰੇ ਕੋ ਨਹੀਂ ਜੇ ਰੋਂਦੀ ਵੇਖੀ ਜਾਂਦੀ।
ਤੇਰੇ ਕੋਲ ਨਹੀਂ ਵੇਖੀ ਜਾਂਦੀ, ਤੂੰ ਤੇ ਉਹਦੀਆਂ ਗੱਲਾਂ 'ਚ ਝੱਟ ਹੀ ਫਸ ਜਾਂਦੀ ਆ। ਅੱਗੇ ਕੀ ਹੋਇਆ ਪਤਾ ਹੀ?
ਨਹੀਂ ਮੰਮੀ, ਤੁਸੀਂ ਯਕੀਨ ਕਰੋ ਮੇਰੀ ਗੱਲ ਦਾ, ਕੁੜੀ ਬਾਰ-ਬਾਰ ਇੱਕੋ ਗੱਲ ਝੂਠ ਥੋੜਾ ਬੋਲੂਗੀ।
ਅੱਗੇ ਫੋਨ ਆਇਆ ਸੀ ਨਾ, ਕਿਸ ਤਰ੍ਹਾਂ ਆਪਾਂ ਗਈਆਂ ਤੇ ਪਤਾ ਕਿੰਨੀ ਝੂਠੀ ਪਈ ਮੈਂ ਧੌਲਾ ਝਾਟਾ, ਉਹੋ ਜੀ ਉਹ ਵਿਚਾਰੀ ਤੇ ਉਹੋ ਜੀ ਮੈਂ, ਤੇ ਕਿੱਡੀ ਬੁਰੀ ਗੱਲ ਵਾ। ਕੋਈ ਮਾੜੀ ਗੱਲ ਸੁਣੀ ਆ? ਅਗਲੇ ਤੇ ਕਿਤੇ ਇੰਨੀ ਹੱਸ ਕੇ ਕੋਈ ਕਿਤੇ ਫੁੱਲ ਕਿਰਦੇ ਅਗਲੀ ਦੇ ਮੂੰਹ 'ਚੋਂ।
ਪਰ ਮੰਮੀ, ਕੁੜੀ ਝੂਠ ਥੋੜਾ ਬਾਰ-ਬਾਰ ਬੋਲਦੀ ਹੈ, ਅਗਲੇ ਲਾਲਚੀ ਹੈਗੇ ਆ, ਮੂੰਹ ਮੂੰਹ ਚੀਜ਼ਾਂ ਮੰਗਦੇ। ਤੁਹਾਡੇ ਸਾਹਮਣੇ ਉਦੋਂ ਵੀ ਸਾਨੂੰ ਸੁਣਾ ਹੀ ਦਿੱਤਾ ਕਿ ਤਿੰਨ ਸੂਟ ਲੈ ਕੇ ਆਇਆ ਕਰੋ।
ਕੱਲ ਜੀ ਉਹਦੀ ਮੇਰੀ ਮੰਮੀ ਉਹਦੀ ਨਾਲ ਮੇਰੀ ਗੱਲ ਹੋਈ ਸੱਸ ਨਾਲ, ਤੇ ਕਿਤੇ ਇੰਨੀਆਂ ਸੋਹਣੀਆਂ ਉਹ ਜਨਾਨੀ ਨੇ ਗੱਲਾਂ ਕੀਤੀਆਂ, ਭੈਣਾ ਉਹ ਤੇ ਮੇਰੀ ਇੱਜ਼ਤ ਹੀ ਬੜੀ ਕਰਦੇ ਆ ਤੇ ਨਾਲੇ ਕੁੜੀ ਦੀ, ਤੇ ਤੂੰ ਕੁੜੀ ਦੀਆਂ ਗੱਲਾਂ ਸੁਣ ਸੁਣ ਮੈਨੂੰ ਭੜਕਾਉਣ ਡਈ ਆਂ।
ਅੱਛਾ। ਨਹੀਂ ਮੰਮੀ, ਮੈਨੂੰ ਨਹੀਂ ਯਕੀਨ ਹੁੰਦਾ, ਅਗਲੇ ਮੂੰਹ ਦੇ ਮਿੱਠੇ।
ਤੈਨੂੰ ਆਵੇ ਨਾ ਆਵੇ, ਮੈਨੂੰ ਤੇ ਯਕੀਨ ਆ ਕਿਤੇ ਉਹਨਾਂ ਦੇ
ਤੁਸੀਂ ਮੇਰੀ ਗੱਲ ਸੁਣੋ, ਇੱਕ ਵਾਰੀ ਨਾ ਆਪਾਂ ਸ਼ੰਮੀ ਘਰ ਚੱਲੀਏ।
ਮੇਰੀ ਵੀ ਸੁਣੇਗੀ? ਕੱਲ ਕਿਤੇ ਮੈਂ ਕਿਤੇ ਹੱਸ ਹੱਸ ਉਹਨੇ ਮੇਰੇ ਨਾਲ ਗੱਲਾਂ ਕੀਤੀਆਂ। ਮੈਂ ਸ਼ੰਮੀ ਦਾ ਪੁੱਛਿਆ ਦੀ ਨਹਾਉਣ ਡਈ ਆ, ਸਿਰ ਪੈਰ ਵਾਹੁਣਾ ਵਾ, ਅਸੀਂ ਕੰਮ ਕਰਕੇ ਵਿਹਲੇ ਹੋ ਗਏ। ਭੈਣ ਜੀ ਕਿਤੇ ਕੁੜੀ ਤੁਹਾਡੀ ਬੜੀ ਖੁਸ਼ ਆ, ਤੇ ਤੂੰ ਐਵੇਂ ਨਾ ਉਹ ਚਵਾਤੀਆਂ ਜੀਆਂ ਨਾ ਛੇੜਿਆ ਕਰ, ਨਾਲ ਉਹ ਛੇੜ ਦਿੰਦੀ ਰਹਿੰਦੀ ਕੁੰਦੀ, ਤੂੰ ਲੱਗ ਪੈਂਦੀ ਆ।
ਨਹੀਂ ਮੰਮੀ, ਮੈਂ ਕੋਈ ਉਹੋ ਜਿਹੀ ਗੱਲ ਥੋੜਾ ਉਹਨੂੰ ਕਰਦੀ ਆਂ। ਮੈਂ ਤਾਂ ਰਾਜੀ ਬਾਜੀ ਪੁੱਛਦੀ ਉਹਦੇ ਘਰ ਦਾ, ਪਰ ਇਹ ਵਾ ਕਿ ਨਹੀਂ, ਮੈਨੂੰ ਉਹ ਜਿਸ ਤਰ੍ਹਾਂ ਕੁੜੀ ਰੋਣ ਡਈ ਆ ਨਾ, ਮੈਨੂੰ ਪਤਾ ਵਾ ਕੋਈ ਨਾ ਕੋਈ ਗੱਲ ਜ਼ਰੂਰ ਹੋਈ ਘਰ 'ਚ। ਉਹ ਕਹਿੰਦੀ ਗੱਡੀ ਮੰਗਣ ਡੇ ਆ।
ਗੱਡੀ?
ਹਾਂਜੀ, ਉਹ ਗੱਡੀ ਮੰਗਣ ਡੇ ਰਾਣੇ ਦੇ ਬਰਥਡੇ ਤੇ।
ਉਹ ਜਾ ਗਾ, ਕੱਲ ਉਹਦੀ ਮੰਮੀ ਵੀ ਡਈ ਸੀ ਮੇਰੇ ਨਾਲ ਗੱਲਾਂ ਕਰਨ ਵੀ ਆ ਭੈਣ ਜੀ ਗੁਆਂਢੀਆਂ ਦਾ ਨਵਾਂ ਨਵਾਂ ਵਿਆਹ ਆ, ਵਿਆਹ ਨੂੰ ਤਾਂ ਕਿਤੇ ਹੋ ਗਏ ਖਣੀ ਮਹੀਨਾ 2 ਮਹੀਨੇ ਕਿ 6 ਮਹੀਨੇ, ਮੈਨੂੰ ਨਹੀਂ ਪਤਾ, ਤੇ ਗੱਡੀ ਹੋਣ ਆਈ ਆ। ਉਹ ਤਾਂ ਵੈਸੇ ਗੱਲਾਂ ਕਰਨ ਡਏ ਸਰਸਰੀ ਜਿਸ ਤਰ੍ਹਾਂ ਕਰੀ ਦੀਆਂ, ਉਹਨਾਂ ਮੇਰੇ ਨਾਲ ਕੋਈ ਗੱਡੀ ਦੀ ਗੱਲ ਨਹੀਂ ਕੀਤੀ। ਇਹ ਤੈਨੂੰ ਭੁਲੇਖਾ ਹੀ, ਤੂੰ ਸ਼ੰਮੀ ਦੀਆਂ ਗੱਲਾਂ 'ਚ ਨਾ ਆ, ਤੇ ਨਾਲੇ ਮੈਨੂੰ ਉੱਥੇ ਘੜੀ ਘੜੀ ਖੜ ਕੇ ਤੇ ਬੁਰੀ ਨਾ ਬਣਾ।
ਅੱਛਾ, ਮੇਰੀ ਗੱਲ ਸੁਣ ਲਓ, ਇੱਕ ਵਾਰੀ ਚੱਲੀਏ ਆਪਾਂ।
ਮੈਂ ਕਹਿੰਦੀ ਆ ਝੂਠੀ, ਮੇਰੀ ਵੀ ਸੁਣ ਲਾ।
ਆਪਾਂ ਵੈਸੇ ਜਾਂਦੇ ਆ, ਆਪਾਂ ਵੇਹਨੇ ਆ ਨਾ, ਅਸੀਂ ਮਿਲਣ ਆਏ ਹਾਂ ਕਹਿ ਦਾਂਗੇ, ਇੱਥੇ ਬਾਜ਼ਾਰ ਆਏ ਅਸੀਂ ਮਿਲ ਜੀਏ ਕਿਹਾ, ਏਦਾਂ ਕਹਿ ਦਿੰਨੇ।
ਅਗਲਿਆਂ ਨੇ ਆਖਣਾ ਤੀਜੇ ਦਿਨ ਅਗਲੀ ਫੋਨ ਕਰਦੀ ਝੋਲਾ ਚੁੱਕ ਕੇ ਮਾਂ ਵੀ ਤੁਰ ਪੈਂਦੀ, ਉਹੋ ਜੀ ਭਰਜਾਈ ਆ, ਅਕਲ ਨਹੀਂ ਇਹਨਾਂ ਨੂੰ ਹੈਗੀ, ਮਾਂ ਨੇ ਨਹੀਂ ਦਿੱਤੀ।
ਮੰਮੀ, ਉਦਣ ਤੇ ਆਪਾਂ ਸੂਟ ਦੇਣ ਗਏ ਹਾਂ।
ਸੂਟ ਦੇਣ ਗਿਆ ਤੇ ਹੁਣ ਉਹਨਾਂ ਆਖਣਾ ਕੀ ਲੈਣ ਆ ਗਿਆ।
ਚਲੋ ਕੋਈ ਨਹੀਂ, ਮੈਂ ਕਹਿ ਦੂੰਗੀ ਮੇਰਾ ਨਹੀਂ ਦਿਲ ਲੱਗਦਾ। ਇੱਕ ਵਾਰੀ ਵੇਖੀਏ ਤਾਂ ਸਹੀ ਮੰਮੀ, ਜੇ ਮਾਰਿਆ ਕੁੱਟਿਆ ਹੋਊਗਾ, ਕੁੱਟ ਦਾ ਪਤਾ ਤੇ ਲੱਗਦਾ ਹੈ ਨਾ ਬੱਚੇ ਨੂੰ ਕੀ ਹੋਇਆ ਕੀ ਨਹੀਂ ਹੋਇਆ।
ਦਿਲ ਨਹੀਂ ਲੱਗਦਾ, ਅਗਲੇ ਆਖਣਾ ਜੇ ਹੋਰ ਨਹੀਂ ਛੇਤੀ ਵਿਆਹੁਣੀ, ਜੇ ਦਿਲ ਨਹੀਂ ਲੱਗਦਾ 4 ਦਿਨ ਘਰ ਰੱਖ। ਬੁਰੇ ਲੱਗੀਦਾ ਪੁੱਤ ਘੜੀ ਘੜੀ ਜਾਂਦੇ। ਚੱਲ ਜੇ ਤੂੰ ਇੰਨਾ ਹੀ ਆਨੀ ਆ ਨਾ ਤੇ ਲਿਆ ਫੋਨ ਮਿਲਾ, ਉਹਦੀ ਸੱਸ ਨਾਲ ਮੈਂ ਗੱਲ ਕਰਾਂ। ਅਜੇ ਕੱਲ ਹੋਈ ਕਿਤੇ ਐਡਾ ਸੋਹਣਾ ਬੋਲਦੀ, ਕਰਾ ਕਰਾ ਮੇਰੀ ਗੱਲ, ਆਪੇ ਉਹਨੇ ਸਭ ਕੁਝ ਦੱਸ ਦੇਣਾ ਕੋਈ ਗੱਲ ਹੋਈ ਆ ਨਹੀਂ।
ਮੇਰੀ ਗੱਲ ਸੁਣੋ।
ਇਸ ਤਰ੍ਹਾਂ ਦੀ ਉਹ ਜਨਾਨੀ ਨਹੀਂ, ਮੈਂ ਉਹਨੂੰ ਜਾਣਦੀ ਆ, ਉਹ ਬੜੀ ਚੰਗੀ ਪੁੱਤ। ਐਵੇਂ ਨਾ ਸ਼ੰਮੀ ਦੀਆਂ ਗੱਲਾਂ ਜਾਣ ਕੇ ਤੇ ਅਗਲੇ ਨੂੰ ਸਿਆਣੇ ਬਿਆਣੇ ਨੂੰ ਬੁਰੇ ਨਹੀਂ ਬਣਾਈਦਾ, ਨਾਲ ਹੀ ਮੈਨੂੰ ਤੇ ਨਾਲ ਹੀ ਉਹਨੂੰ।
ਚਲੋ ਠੀਕ ਆ ਮੰਮੀ, ਤੁਸੀਂ ਕਹਿੰਦੇ ਹੋ ਨਾ ਸਿਆਣੀ ਆ, ਸਿਆਣੇ ਤੁਸੀਂ ਵੀ ਜੇ।
ਆਹੋ।
ਮੇਰੀ ਗੱਲ ਸੁਣੋ, ਆਪਾਂ ਫੋਨ ਤੇ ਗੱਲ ਨਹੀਂ ਕਰਨੀ।
ਕਿਉਂ?
ਆਪਾਂ ਨਾ ਚੋਰੀ ਛਾਪਾ ਮਾਰਦੇ ਜਾ ਕੇ, ਆਪੇ ਪਤਾ ਲੱਗ ਜੂਗਾ ਕੀ ਗੱਲ ਹੈ ਕੀ ਨਹੀਂ। ਆਪਾਂ ਸ਼ੰਮੀ ਨੂੰ ਵੀ ਨਹੀਂ ਦੱਸਦੇ ਕਿ ਅਸੀਂ ਆਉਣ ਲੱਗੇ ਆ।
ਛਾਪਾ ਮਾਰਿਆ ਤੇ ਕੀ ਲੱਭਣਾ? ਉਹ ਕਿਤੇ ਜਾਂਦਿਆਂ ਨੂੰ ਕੁੱਟਣ ਡਿਆ ਵੀ ਛਾਪਾ ਮਾਰ ਲੇਗੀ ਤੂੰ।
ਤੇ ਮੰਮੀ, ਪਤਾ ਤੇ ਲੱਗ ਜੂ ਕਿ ਗੱਲ ਦਾ, ਕੁੜੀ ਦਾ ਤੇ ਪਤਾ ਲੱਗ ਜੂ ਕੁੜੀ ਨੂੰ ਕੀ ਹੈ, ਕੁੜੀ ਠੀਕ ਹੈ ਕਿ ਨਹੀਂ ਠੀਕ।
ਤੂੰ ਉਹਦੀਆਂ ਫੋਨਾਂ ਤੇ ਗੱਲਾਂ ਸੁਣ ਸੁਣ ਕੇ ਨਾ ਤੇ ਤੂੰ ਆਪ ਹੀ ਉਹਦੇ ਵਰਗੀ ਹੁੰਦੀ ਜਾਂਦੀ ਆ। ਚੱਲੀਏ ਚੱਲੀਏ ਚੱਲੀਏ, ਤੀਜੇ ਦਿਨ ਚੰਗੇ ਲੱਗੀਦਾ। ਉਹਨਾਂ ਆਖਣਾ ਕੱਲ੍ਹ ਅਜੇ ਕੁੜੀ ਵਿਆਹੀ ਆ ਤੇ ਤੀਜਾ ਚੌਥਾ ਗੇੜਾ ਆਉਣਾ ਇਹਨਾਂ ਦਾ। ਇਹ ਤੇ ਆਂਦੀ ਆਖਣਾ ਨੂੰਹ ਸੱਸ ਜਾਪਦੀਆਂ ਵਿਹਲ ਗਈਆਂ, ਚੁੱਕਦੀਆਂ ਝੋਲਾ ਤੇ ਤੁਰ ਪੈਂਦੀਆਂ ਧੀ ਵੱਲ।
ਤੇ ਮੰਮੀ ਹੁਣ ਕਿੰਨੇ ਦਿਨ ਤੇ ਹੋ ਗਏ ਆ, ਫਿਰ ਕੀ ਹੋਇਆ, ਹੁਣ ਧੀ ਵਿਆਹੀ ਹੈ ਤੇ ਅਸੀਂ ਜਾਣਾ ਨਹੀਂ ਹੈ, ਇਹ ਚ ਕਿਹੜੀ ਗੱਲ ਹੈ?
ਚੱਲ ਜੇ ਤੂੰ ਇੰਨਾ ਹੀ ਆਨੀ ਆ ਨਾ ਤੇ ਚੱਲ ਫਿਰ ਚੱਲ ਤੁਰ, ਚੱਲ ਚੱਲੀਏ, ਚਲੋ ਵੇਖੀਏ ਭਲਾ।
ਚਲੋ ਚੱਲੀਏ ਤੁਸੀਂ, ਕੋਈ ਨਹੀਂ, ਉੱਠੋ ਵੀ ਮੈਂ ਬਾਜ਼ਾਰ ਜਾਣਾ।
ਜੇ ਤੇਰੀ ਗੱਲ ਝੂਠੀ ਨਿਕਲੀ ਨਾ, ਫਿਰ ਮੈਂ ਤੇਰੇ ਕਦੀ ਆਖੇ ਨਹੀਂ ਲੱਗਣਾ ਤੇ ਨਾ ਸ਼ੰਮੀ ਦੇ ਲੱਗਣਾ ਹੀ ਫਿਰ।
ਚਲੋ ਠੀਕ ਹੈ, ਚਲੋ ਠੀਕ ਹੈ, ਚਲੋ ਉੱਠੋ।
ਚੱਲ ਤੁਰ।